ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਏਸ਼ੀਆਈ ਕੱਪ 'ਚ ਨਹੀਂ ਖੇਡਣਗੇ ਸ਼ੁਭਮਨ ਗਿੱਲ, BCCI ਇਹਨਾਂ ਤਿੰਨ ਖਿਡਾਰੀਆਂ ਦੀ ਵੀ ਕਰ ਸਕਦਾ ਹੈ ਛੁੱਟੀ, ਸਾਹਮਣੇ ਆਇਆ ਵੱਡਾ ਅਪਡੇਟ। ਏਸ਼ੀਆਈ ਕੱਪ 2025 ਲਈ ਭਾਰਤੀ ਟੀਮ ਬਾਰੇ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ। ਖਬਰ ਹੈ ਕਿ ਸ਼ੁਭਮਨ ਗਿੱਲ ਨੂੰ T20 team ਵਿੱਚ ਐਂਟਰੀ ਨਹੀਂ ਮਿਲੇਗੀ, ਜਦੋਂ ਕਿ ਹਾਲ ਹੀ ਵਿੱਚ ਉਹਨਾਂ ਦੀ T20 team ਦਾ ਉਪ ਕਪਤਾਨ ਬਣਾਏ ਜਾਣ ਦੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਹਨ। ਦੂਜੇ ਪਾਸੇ ਯਸ਼ਸਵੀ ਜੈਸਵਾਲ ਨੇ ਫਿਲਹਾਲ ਸਭ ਤੋਂ ਛੋਟੇ ਫਾਰਮੈਟ ਤੋਂ ਬਾਹਰ ਰਹਿ ਸਕਦੇ ਹਨ। ਸਪੋਰਟਸ ਸਟਾਰ ਦੇ ਅਨੁਸਾਰ ਗਿੱਲ ਜੈਸਵਾਲ ਫਿਲਹਾਲ T20 team ਤੋਂ ਬਾਹਰ ਰਹਿਣਗੇ, ਜਦੋਂ ਕਿ ਸ਼੍ਰੇਅਸ ਅਈਅਰ ਦੀ ਐਂਟਰੀ ਤੈਅ ਜਾਪਦੀ ਹੈ। ਸਪੋਰਟਸ ਸਟਾਰ ਦੀ ਵਿੱਚ ਪ੍ਰਕਾਸ਼ਿਤ ਇੱਕ ਰਿਪੋਰਟ ਦੇ ਅਨੁਸਾਰ ਚੋਣਕਾਰ ਅਤੇ ਟੀਮ ਪ੍ਰਬੰਧਨ ਏਸ਼ੀਆਈ ਕੱਪ ਲਈ ਤਜਰਬੇਕਾਰ ਮੱਧ ਕ੍ਰਮ ਬੱਲੇਬਾਜ਼ ਦੀ ਇਕਮਤ ਹਨ, ਕਿਉਂਕਿ UAE ਦੀਆਂ ਪਿੱਚਾਂ ਹੌਲੀ ਹੋ ਸਕਦੀਆਂ ਹਨ। ਸ਼ੁਭਮਨ ਗਿੱਲ ਨੇ ਆਖਰੀ ਵਾਰ ਜੁਲਾਈ 2024 ਵਿੱਚ ਇੱਕ T20 match ਖੇਡਿਆ ਸੀ, ਜਿਸ ਤੋਂ ਬਾਅਦ ਉਸ ਨੂੰ ਲਗਾਤਾਰ ਛੋਟੇ ਫਾਰਮੈਟ ਤੋਂ ਬਾਹਰ ਰੱਖਿਆ ਗਿਆ ਹੈ। ਹੁਣ ਨਵੇਂ ਅਪਡੇਟ ਦੇ ਅਨੁਸਾਰ ਗਿੱਲ ਏਸ਼ੀਆਈ ਕੱਪ ਤੋਂ ਵੀ ਬਾਹਰ ਹੋ ਸਕਦਾ ਹੈ। ਦੂਜੇ ਪਾਸੇ ਜੈਸਵਾਲ, ਜਿਸ ਦਾ ਔਸਤ 36 ਤੋਂ ਵੱਧ ਹੈ ਅਤੇ T20 ਵਿੱਚ 164 ਦਾ ਸਟ੍ਰਾਈਕ ਰੇਟ ਹੈ, ਇਸ ਨੂੰ ਬਾਹਰ ਰੱਖਿਆ ਜਾ ਸਕਦਾ ਹੈ। ਇਸ ਰਿਪੋਰਟ ਦੇ ਅਨੁਸਾਰ ਜੇਕਰ ਸ਼੍ਰੇਅਸ ਅਈਅਰ ਨੂੰ ਜਗ੍ਹਾ ਮਿਲਦੀ ਹੈ ਤਾਂ ਸ਼ਿਵਮ ਦੁਬੇ ਜਾਂ ਰਿੰਕੂ ਸਿੰਘ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਹਨ ਅਤੇ ਇਹ ਦੋਵੇਂ ਭਾਰਤ ਦੇ ਆਖਰੀ T20 ਲੜੀ ਵਿੱਚ ਇੰਗਲੈਂਡ ਵਿਰੁੱਧ ਖੇਡੇ ਸਨ। ਗੌਤਮ ਗੰਭੀਰ ਦੇ ਮੁੱਖ ਕੋਚ ਬਣਨ ਤੋਂ ਬਾਅਦ ਰਿੰਕੂ ਨੇ 13 ਪਾਰੀਆਂ ਵਿੱਚ ਸਿਰਫ 190 ਦੌੜਾਂ ਬਣਾਈਆਂ ਸਨ, ਜਿਸ ਵਿੱਚ ਇੱਕ ਵੀ ਅਰਧ ਸੈਂਕੜਾ ਸ਼ਾਮਲ ਨਹੀਂ ਹੈ। ਦੂਜੇ ਪਾਸੇ ਇੰਗਲੈਂਡ ਵਿਰੁੱਧ ਲੜੀ ਨੂੰ ਛੱਡ ਕੇ ਦੁਬੇ ਨੇ ਵੀ ਆਪਣੇ ਪ੍ਰਦਰਸ਼ਨ ਤੋਂ ਨਿਰਾਸ਼ ਕੀਤਾ ਸੀ। ਜਿਤੇਸ਼ ਸ਼ਰਮਾ ਦੀ ਚੋਣ ਲਗਭਗ ਪੱਕੀ ਹੋ ਗਈ ਹੈ। ਹਾਲਾਂਕਿ ਸੰਜੂ ਸੈਮਸਨ ਪਿਛਲੇ ਇੱਕ ਸਾਲ ਤੋਂ ਵਿਕਟ ਕੀਪਰ ਲਈ ਪਹਿਲੀ ਪਸੰਦ ਰਹੇ ਸਨ। ਜਿਤੇਸ਼ ਸ਼ਰਮਾ ਪਲੇਇੰਗ 11 ਵਿੱਚ ਖੇਡਣਗੇ ਜਾਂ ਨਹੀਂ, ਟੀਮ ਵਿੱਚ ਉਹਨਾਂ ਦੀ ਐਂਟਰੀ ਲਗਭਗ ਤੈਅ ਜਾਪਦੀ ਹੈ। ਚੋਣਕਾਰਾਂ ਦੇ ਜਸਪ੍ਰੀਤ ਬੁਮਰਾਹ ਬਾਰੇ ਅਜੇ ਤੱਕ ਕੋਈ ਅੰਤਿਮ ਫੈਸਲਾ ਨਹੀਂ ਮਿਲਿਆ ਹੈ। ਬੁਮਰਾਹ ਪਹਿਲਾਂ ਕੰਮ ਦੇ ਬੋਝ ਕਾਰਨ ਇੰਗਲੈਂਡ ਵਿੱਚ ਸਿਰਫ ਤਿੰਨ ਟੈਸਟ ਹੀ ਖੇਡ ਸਕੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।